20 35 28 ਵਾਲਾ।
ਠੀਕ ਹੈ ਜੀ।
ਆ ਆਪਣੀ ਸਿੰਪਲ ਸੀਲ ਆਉਂਦੀ ਹੈ।
ਠੀਕ ਹੈ ਜੀ।
ਆਪਾਂ ਇਹਦੇ ਚ ਆਹ 21 37 28 ਵਾਲਾ ਹੈਵੀ ਗੀਅਰ ਬਾਕਸ ਲਾਉਣੇ ਆ, ਮਕੈਨੀਕਲ ਸੀਲ।
ਠੀਕ ਹੈ ਜੀ, ਮਕੈਨੀਕਲ ਸੀ।
ਤਾਇਓ ਦੇ ਬਲੇਡ।
ਠੀਕ ਹੈ ਜੀ, ਆਹ ਬਲੇਡ ਲਾਉਂਦੇ ਜੀ?
ਹਾਂ।
ਤੇ ਉਹ ਕੰਪਨੀ ਆਹ ਲਾ
ਹਾਂ ਬਈ, ਉਹ ਬਲੇਡ ਆ ਹੁੰਦੇ ਆ।
ਠੀਕ ਹੈ ਜੀ।
ਬਾਕੀ ਆ 28 ਦੰਦੇ ਵਾਲੀਆਂ ਗਰਾਰੀਆਂ ਨੇ ਸੇਮ।
ਤੇ ਪ੍ਰਾਈਮ ਐਗਰੋ ਦਾ ਆਪਾਂ ਇੱਥੇ ਅੱਜ ਮੇਲੇ ਦੇ ਉੱਤੇ ਜਿਹੜੀ ਆ ਸਟਾਲ ਲੱਗੀ ਹੋਈ ਹੈ ਤੇ ਬਾਈ ਦੱਸਣਗੇ ਫਰਕ ਕੀ ਆਮ ਆਪਣੇ ਜਿਹੜੇ ਰੋਟਾਵੀਟਰ ਆਉਂਦੇ ਤੇ ਦੂਜੇ ਰੋਟਾਵੀਟਰ। ਹੋਰ ਕੀ ਹਾਲ ਹੈ ਦਿਲਪ੍ਰੀਤ ਜੀ?
ਵਧੀਆ ਬਈ।
ਤੇ ਦੱਸੋ ਜੀ ਆਪਾਂ ਨੂੰ ਆਮ ਰੋਟਾਵੀਟਰ 'ਚ ਤੇ ਜਿਹੜੇ ਇਹਨਾਂ ਦੇ ਵਿੱਚ ਤੁਸੀਂ ਕੀ ਫਰਕ ਪਾ ਕੇ ਦੇ ਰਹੇ ਜੀ?
ਆਮ ਰੋਟਾਵੇਟਰ 'ਚ ਬਈ ਆਹ ਗੇਅਰ ਬਾਕਸ ਆਉਂਦਾ 21 20 35 28 ਵਾਲਾ।
ਠੀਕ ਹੈ ਜੀ।
ਆ ਆਪਣੀ ਸਿੰਪਲ ਸੀਲ ਆਉਂਦੀ ਹੈ।
ਠੀਕ ਹੈ ਜੀ।
ਆਪਾਂ ਇਹਦੇ ਚ ਆਹ 21 37 28 ਵਾਲਾ ਹੈਵੀ ਗੀਅਰ ਬਾਕਸ ਲਾਉਣੇ ਆ, ਮਕੈਨੀਕਲ ਸੀਲ।
ਠੀਕ ਹੈ ਜੀ, ਮਕੈਨੀਕਲ ਸੀ।
ਤਾਇਓ ਦੇ ਬਲੇਡ।
ਠੀਕ ਹੈ ਜੀ, ਆਹ ਬਲੇਡ ਲਾਉਂਦੇ ਜੀ?
ਹਾਂ।
ਤੇ ਉਹ ਕੰਪਨੀ ਆਹ ਲਾ
ਹਾਂ ਬਈ, ਉਹ ਬਲੇਡ ਆ ਹੁੰਦੇ ਆ।
ਠੀਕ ਹੈ ਜੀ।
ਬਾਕੀ ਆ 28 ਦੰਦੇ ਵਾਲੀਆਂ ਗਰਾਰੀਆਂ ਨੇ ਸੇਮ।
ਠੀਕ ਹੈ ਜੀ।
ਫਰਕ ਤੁਸੀਂ ਆਪ ਦੇਖ ਲਓ।
ਤੁਸੀਂ ਦੇਖ ਸਕਦੇ ਜੀ ਕਿੰਨਾ ਅੰਤਰ ਹੈ। ਗਰਾਰੀ ਦਾ ਮੈਨੂੰ ਲੱਗਦਾ ਦੰਦੇ ਜਿੰਨਾ ਤੋਂ ਉੱਚਾ ਹੀ ਹੋ ਗਿਆ ਜੀ।
ਹਾਂਜੀ।
ਤੇ ਉਸ ਤੋਂ ਇਲਾਵਾ ਸਾਰੀਆਂ ਗਰਾਰੀਆਂ ਨਾ ਆਪਣੀ ਹੈਵੀ ਸੈੱਟ ਲੱਗਾ ਹੋਇਆ ਜੇ ਗੱਲ ਕਰੀਏ।
ਸਾਰੀਆਂ ਗਰਾਰੀਆਂ ਹਾਂਜੀ।
ਤੇ ਉਸ ਤੋਂ ਬਾਅਦ ਜੇ ਰੋਟਾਵੀਟਰ ਦੀ ਗੱਲ ਕਰੀਏ ਤੇ ਆ ਕਿੰਨੇ ਫੁੱਟ ਆ ਜਾਂਦਾ ਜੀ ਰੋਟਾਵੀਟਰ?
ਰੋਟਾਵੇਟਰ 7 ਫੁੱਟ ਤੋਂ ਲੈ ਕੇ 12 ਫੁੱਟ ਤੱਕ ਬਈ।
ਜਿਹੜੀ ਕੰਪਨੀ ਬਣਾ ਕੇ ਦੇ ਰਹੀ ਹੈ।
ਹਾਂਜੀ।
ਤੇ ਇਹ ਕਿੰਨੇ ਐਚਪੀ ਦੇ ਉੱਤੇ ਰਿਕਮੈਂਡ ਕਰਦੇ ਤੁਸੀਂ 12?
ਇਹ 75 ਹਾਰਸ ਪਾਵਰ ਜੀ।
ਇਹ 75 ਹਾਰਸ ਪਾਵਰ ਦੇ ਉੱਤੇ ਰਿਕਮੈਂਡ ਹੈ। ਜਿਹੜਾ 10 ਫੁੱਟਾ ਜਾਂ ਆਪਣਾ 9 ਫੁੱਟਾ ਆਉਂਦਾ ਆਮ, ਉਹ ਕਿੰਨੇ?
10 ਫੁੱਟਾ 65 HP।
ਤੇ ਇਹਦਾ ਕਿੰਨਾ ਪ੍ਰਾਈਸ ਹੈ ਜੀ ਅੱਜ ਦੇ ਟਾਈਮ ਦੇ ਉੱਤੇ?
ਅੱਜ ਦੇ ਟਾਈਮ 'ਚ ਪ੍ਰਾਈਜ਼ ਹੈਗਾ ਗਾ 1.45 ਮੇਲੇ 'ਚ।
ਇੱਕ ਮੇਲੇ 'ਚ।
ਹਾਂਜੀ।
ਤੇ ਜੇ ਕੋਈ ਕੰਟੈਕਟ ਕਰਦਾ ਨਾ 2-4 ਦਿਨਾਂ 'ਚ, ਉਹੀ ਰਵੇਗਾ ਕਿ ਕੋਈ ਚੇਂਜ ਹੋ ਜਾਏਗਾ?
ਮੇਲੇ ਦੇ ਦਾਂਗੇ ਕੋਈ ਚੱਕਰ ਨਹੀਂ ਬਾਈ।
ਤੇ ਮੋਬਾਈਲ ਨੰਬਰ ਜੀ ਆਪਣੀ ਪ੍ਰਾਈਮ ਐਗਰੋ ਦਾ ਇੱਕ।
ਮੋਬਾਈਲ ਨੰਬਰ ਹੈਗਾ ਗਾ
95019
ਹਾਂਜੀ।
09739।
ਠੀਕ ਹੈ ਜੀ।
ਇੱਕ ਨੰਬਰ ਹੋਰ ਪਾ ਦੇ।
ਹਾਂਜੀ, ਦੱਸ ਦਿਓ ਜੀ ਉਹ ਵੀ।
ਇੱਕ ਮਿੰਟ।
ਤੇ ਬਾਕੀ ਕਿੰਨੇ ਬਲੇਡ ਦੇ ਰਿਹਾ ਆਪਣਾ ਥੱਲੇ 10 ਫੁੱਟੇ ਦੇ ਥੱਲੇ?
10 ਫੁੱਟੇ ਦੇ 78 ਬਲੇਡ ਬਈ।
78 ਬਲੇਡ ਦੇ ਰਿਹਾ। ਤੇ ਹਰ ਇੱਕ ਟਰੈਕਟਰ ਦੇ ਉੱਤੇ ਤੁਸੀਂ ਜਿਹੜਾ ਆਪਦੇ ਹਿਸਾਬ ਤੇ ਸੈੱਟ ਕਰਕੇ ਦਿੰਦੇ ਜੀ?
ਹਾਂਜੀ, ਇਹ ਰੋਟਾਵੇਟਰ ਦੇ 5 mm ਦੀ ਬੋਡੀ ਆ ਬਾਈ।
ਠੀਕ ਹੈ ਜੀ, ਜਿਹੜੀ ਬਾਡੀ ਸ਼ੀਟ ਲੱਗੀ ਜਾਂਦੇ ਤੇ 5 mm ਦੀ ਲੱਗੀ ਹੈ ਜੀ।
ਹਾਂਜੀ, 5 mm ਦੀ। 3 ਇੰਚੀ ਦਾ ਬੀਮ ਆ।
ਬੀਮ ਲੱਗਾ। ਠੀਕ,
ਬਾਕੀ ਆ ਸਟਿਪਨਰ ਨਹੀਂ, ਹਾਫ ਸਟਿਪਨਰ ਹੁੰਦਾ ਬਈ ਵਿੱਚ ਕੰਪਨੀਆਂ ਦਾ।
ਹਾਂ, ਠੀਕ ਹੈ ਜੀ।
ਆਪਣਾ ਵਿੱਚ ਦੀ ਲੇਜ਼ਰ ਕਟਿੰਗ ਕਰਕੇ ਸਾਰਾ ਵਿੱਚ ਦੀ ਪਾਈਪ ਲੰਘਾਇਆ ਹੋਇਆ ਹੈਗਾ।
ਠੀਕ ਹੈ, ਠੀਕ ਹੈ ਜੀ, ਲੇਜ਼ਰ ਕਟਿੰਗ ਕਰਕੇ ਵਿੱਚੋਂ ਦੀ ਲੰਘਾਇਆ ਹੋਇਆ। ਬਾਕੀ ਪ੍ਰਾਈਮ ਐਗਰੋ ਦਾ ਲੋਗੋ ਤੁਸੀਂ ਚੈੱਕ ਕਰ, ਬਾਕੀ ਬਾਈ ਦੀਆਂ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨਾ ਪ੍ਰਾਈਮ ਐਗਰੋ ਦੇ।
ਹਾਂਜੀ ਹਾਂਜੀ ਹਾਂਜੀ
ਤੇ ਇਸ ਤੋਂ ਇਲਾਵਾ ਜਿਹੜਾ ਮੇਨ ਡਿਫਰੈਂਸ ਆ ਤੁਸੀਂ ਦੇਖ ਲਓ ਬਈ, ਗਰਾਰੀ ਨਾਲ ਗਰਾਰੀ ਰੱਖ ਲਓ ਤੇ ਅੱਧੋ ਅੱਧ ਦਾ ਅੰਤਰ ਹੈ। ਜੇ ਗੱਲ ਕਰੀਏ, ਆਹ ਗਰਾਰੀ ਆਮ ਹਰ ਇੱਕ ਬੰਦਾ ਪਾ ਕੇ ਦੇ ਰਿਹਾ ਹਨਾ ਰੋਟਾਵੀਟਰ ਦੇ ਵਿੱਚ, ਤੇ ਬਾਈ ਹੋਣੀ ਆਹ ਦੇ ਰਹੇ ਨੇ। ਤੇ ਬਾਈ ਆਪਾਂ ਵੱਡੇ ਤੋਂ ਵੱਡਾ 12 ਫੁੱਟ ਤੱਕ ਦੇ ਰਹੇ ਹਾਂ ਹਨਾ, ਤੇ ਛੋਟੇ ਤੋਂ ਛੋਟਾ 7 ਫੁੱਟ ਤੱਕ।
ਹਾਂਜੀ, 7 ਫੁੱਟ ਤੱਕ।
ਤੇ ਸਾਰਿਆਂ ਦੇ ਇੱਕ ਵਾਰੀ ਪ੍ਰਾਈਸ ਦੱਸ ਦਿਓ, 7 ਫੁੱਟੇ ਦਾ, 8 ਦਾ ਤੇ 9 ਦਾ, 10 ਦਾ ਤੇ 12 ਦਾ ਜੀ।
7 ਦਾ ਬਈ ਹੈਗਾ 1.20, 8 ਦਾ 1.25 ਹੈ ਮੇਲੇ ਦਾ, 9 ਦਾ 1.35, 10 ਦਾ 45, 12 ਦਾ 1.80 ਆ ਬਈ ਹਿੱਸੇ ਸਮੇਤ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਹਿੱਸੇ ਸਮੇਤ।
ਹਾਂਜੀ
ਠੀਕ ਹੈ, ਉਹਦੇ ਹਿੱਸਾ ਲਾ ਕੇ ਦੇ ਰਹੇ ਵੀ ਐਡਾ ਵੱਡਾ ਰੋਡ ਤੇ ਨਹੀਂ ਜਾਣਾ ਨਾ।
ਹਾਂ ਹਾਂਜੀ।
ਤੇ ਜੇ ਕਿਸੇ ਵੀਰ ਨੇ ਕੰਟੈਕਟ ਕਰਨਾ, ਨੰਬਰ ਦੱਸ ਦਿਓ ਜੀ ਦੁਬਾਰਾ। ਇਹ ਹੈਗਾ 9056377200 ਜੀ, ਠੀਕ ਹੈ, 9056377200 ਜੀ।
5 7। ਹਾਂਜੀ।
ਤੇ ਇਸ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਜੀ ਕਿਸੇ ਵੀ ਟਾਈਮ। ਬਾਕੀ ਆ ਬਾਈ ਬਲੇਡ ਦੇ ਰਹੇ ਨੇ, ਦੂਸਰੀ ਕੰਪਨੀ ਆਮ ਆ ਦੇ ਰਹੀ ਹੈ। ਧੰਨਵਾਦ ਵੀਰੇ ਜਾਣਕਾਰੀ ਦੇਣ ਲਈ।